ਜ਼ਿਲ੍ਹੇ ਦੇ ਪਿੰਡ ਪੱਟੀਵਾਲ ਤੋਂ ਮੰਦਪਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਪਿੰਡ ਦੇ ਜਗਜੀਤ ਸਿੰਘ ਉਮਰ 43 ਸਾਲ ਜੋ ਪਰਿਵਾਰ ਦੀ ਰੋਜੀ ਰੋਟੀ ਲਈ ਇੱਕ ਸਾਲ ਪਹਿਲਾਂ ਵਰਕ ਪਰਮਿਟ ਤੇ ਕੈਨੇਡਾ ਗਿਆ ਸੀ ਅਤੇ ਉੱਥੇ ਟ੍ਰੱਕ ਚਾਲਕ ਦਾ ਕੰਮ ਕਰਦਾ ਸੀ ਦਿੱਤੇ ਕੱਲ ਦਾ ਟ੍ਰੱਕ ਦਾ ਟਾਇਰ ਬਦਲਦੇ ਸਮੇਂ ਪੈਰ ਫਿਸਲਣ ਕਾਰਨ ਪਿੱਛੇ ਡਿਗਣ ਕਾਰਨ ਸਿਰ ਵਿੱਚ ਸੱਟ ਲੱਗਣ ਕਾਰਨ ਮੌਤ ਹੋ ਗਈ ਪਰਿਵਾਰ ਨੂੰ ਇਸ ਮੰਦਪਾਗੀ ਘਟਨਾ ਦੀ ਇਤਲਾ ਮਿਲਦੇ ਹੀ ਪਿੰਡ ਅਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਨਜ਼ਰ ਆ ਰਹੀ ਹੈ उते ही परिवार सरकार अगे जगजीत दी मृतक देह वापस लेके दी गाहर लगा रहा है मृतक जगजीत सिंह एक बेटे का पिता से <laughs> ਕੰਮ ਕਰ ਲਈ ਗਏ ਹਾਂ ਜੀ ਕੰਮ ਕਰਨ ਨਹੀਂ ਹੈ ਜੇ ਪਤਾ ਨਹੀਂ ਹੈ ਜੇ ਕੋਈ ਕਰਦਾ ਕੀ ਹੋਇਆ ਕੀ ਨਹੀਂ ਹੋਇਆ ਨਹੀਂ ਕਿੱਥੇ ਇਹ ਬਾਹਰ ਕਿੱਥੇ ਕੈਨੇਡਾ ਸੀ ਕਿ ਕਿੰਦੇ ਕੈਨੇਡਾ ਇਹ ਕੈਲਗਰੀ ਕਿੰਨਾ ਚਿਰ ਹੋਇਆ ਗਿਆ ਨੂੰ ਆ ਲਓ ਯਾਰ ਕਿਹੜੀ ਜਗ੍ਹਾ ਇਹ ਕੈਨੇਡਾ ਇਹ ਕੈਲਗਰੀ ਪਤਾ ਮੈਨੂੰ ਕਿਹੜੇ ਤੋਂ ਲੱਗਿਆ ਨਾ ਮੈਨੂੰ ਪਿੱਛੇ ਅਥਵਾ ਸਵੇਰੇ ਪਤਾ ਲੱਗਾ 11 ਵਜੇ ਹਾਂਜੀ ਅੱਜ ਜਿਹੜਾ ਹਲਸਾ ਬਾਈ ਵੀ ਜੀ ਨੂੰ ਪਤਾ ਹੈ ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਮੇਰੇ ਬਾ ਡੈੱਡ ਬੋਡੀ ਲੈਂਦੀ ਜਾਵੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ 1 ਸਾਲ ਹੋ ਗਿਆ ਉਹ ਉੱਥੇ ਵਰਕ ਪਰਮਿਟ ਤੇ ਕੰਮ ਕਰਦੇ ਹਾਂ ਦੱਸਣਾ ਵੀ ਲੱਗਦੇ ਆ ਵੀ ਟਾਇਰ ਖੋਲ ਕੇ ਪਿੱਛੇ برف ਤੇ ਡਿੱਗ ਪਿਆ ਉਹਦੇ ਸਿਰ ਤੇ 66 ਵਜੇ ਉੱਥੇ ਮੌਕੇ ਤੇ ਉਹਨਾਂ ਦਾ ਨਾਮ ਕੀ ਸੀ ਜੀ ਜਗਜੀਤ ਸਿੰਘ ਉਮਰ ਕਿੰਨੀ ਕੀ ਸੀ ਉਮਰ ਤਾਂ 40 ਕਿ ਸਾਲ ਹੀ 15 12 81 ਦਾ ਉਹਦਾ ਜਨਮ ਹੈ ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉਤੋਂ ਛੋਟਾ ਉਹੀ ਤੀਸਰੀ ਜਗ੍ਹਾ ਤੇ ਸੀ ਤੇ ਉਹਦੀ ਇੱਕ ਧਰਮ ਪਤਨੀ ਇੱਕ ਉਹਦਾ ਬੇਟਾ 15 ਸਾਲ ਦਾ ਅਜੇ ਸਕੂਲ ਗਿਆ ਮੈਂ ਉਹਨੂੰ ਲੈਣ ਨਹੀਂ ਗਿਆ ਸਾਡੇ ਤੇ ਬਹੁਤ ਦੁੱਖਾਂ ਦਾ ਭਾਂਡ ਡੱਗਾ ਮੈਂ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਡੈੱਡ ਬੋਡੀ ਲਿਓਨ ਤੇ ਕਦੋਂ ਵਾਸ ਹਾ ਸਵਾਪ੍ਰੀਆ ਜੀ ਕੱਲ ਸ਼ਾਮੀ ਵਾਪਰਿਆ ਹੋਵੇਗਾ ਅੱਜ ਸਵੇਰੇ ਪਤਾ ਲੱਗਾ ਤੁਹਾਨੂੰ ਕਿਵੇਂ ਪਤਾ ਲੱਗਾ ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ ਸਾਡੇ ਕੋਲ ਅੱਜ ਤੱਕ ਹੁਣ ਤੁਸੀਂ ਸਰਕਾਰ ਕਿਉਂਕਿ ਇਹ ਮੰਗ ਕਰਨ ਦੀ ਚਾਹਤ ਪਿਆਦੀ ਹੈ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਜਦ ਬਹੁਤ ਦਿੱਲੀ ਹੁੰਦੇ ਵਿੱਚ ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਵੇ ਸਾਨੂੰ ਮਨਜ਼ੂਰ ਹੈ ਬਾਈ ਜਤਨ ਹਰ ਸਾਹਿਬ ਐਟ